ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ positive totke ਉੱਪਰ। ਕੀ ਤੁਸੀਂ ਕਦੇ ਸੋਚਿਆ ਹੈ ਕਿ ਵਪਾਰ ਜਗਤ ਵਿੱਚ ਵੱਡੇ-ਵੱਡੇ ਲੀਡਰ ਜਾਂ ਅਮੀਰ ਤੇ ਸਫਲ ਨਿਵੇਸ਼ਕ ਵਿੱਚ makar rashi ਦੇ ਲੋਕ ਸਭ ਤੋਂ ਅੱਗੇ ਕਿਉਂ ਹੁੰਦੇ ਹਨ? ਕੀ ਇਹ ਕੇਵਲ ਇੱਕ ਇਤਫਾਕ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਖਾਸ ਵਜ੍ਹਾ ਹੈ? ਜੇਕਰ ਤੁਸੀਂ ਵੀ ਇਹ ਜਾਣਨਾ ਚਾਹੁੰਦੇ ਹੋ ਕਿ makar rashi ਦੇ ਲੋਕ ਕਿਉਂ ਇੰਨੇ ਅਮੀਰ ਬਣਦੇ ਹਨ ਅਤੇ ਉਹ ਕਿਹੜੇ ਉਪਾਅ ਹਨ ਜਿਨ੍ਹਾਂ ਨੂੰ ਕਰਕੇ ਤੁਸੀਂ ਵੀ ਬਹੁਤ ਕਾਮਯਾਬ ਹੋ ਸਕਦੇ ਹੋ, ਤਾਂ ਇਹ ਵੀਡੀਓ ਅਖੀਰ ਤੱਕ ਜ਼ਰੂਰ ਦੇਖੋ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਤੁਹਾਡੇ ਘਰ ਉੱਪਰ ਹਮੇਸ਼ਾ ਖੁਸ਼ੀਆਂ ਬਰਸਾਉਂਦੇ ਰਹਿਣ ਤੇ ਤੁਹਾਡਾ ਘਰ ਪੈਸਿਆਂ ਨਾਲ ਭਰਿਆ ਰਹੇ। ਜੇਕਰ ਤੁਸੀਂ ਵੀ makar rashi ਦੇ ਹੋ ਤਾਂ ਤੁਹਾਡੇ ਵਿੱਚ ਕੁਝ ਖਾਸ ਗੁਣ ਹੁੰਦੇ ਹਨ ਜੋ ਤੁਹਾਨੂੰ ਬਹੁਤ ਅਮੀਰ ਬਣਾ ਸਕਦੇ ਹਨ, ਪਰ ਜੇਕਰ ਤੁਸੀਂ ਉਹਨਾਂ ਗੁਣਾਂ ਨੂੰ ਨਹੀਂ ਸਮਝਦੇ ਤਾਂ ਸਾਰੀ ਜ਼ਿੰਦਗੀ ਮਿਹਨਤ ਕਰਨ ਦੇ ਬਾਅਦ ਵੀ ਸਫਲਤਾ ਨਹੀਂ ਪਾ ਸਕਦੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ makar rashi ਵਾਲੇ ਕਿਉਂ ਅਮੀਰ ਬਣਦੇ ਹਨ ਤੇ ਉਹ ਕਿਹੜੇ-ਕਿਹੜੇ ਉਪਾਅ ਹਨ ਜੋ ਤੁਹਾਨੂੰ ਵੀ ਪੈਸਿਆਂ ਦੇ ਨਾਲ ਮਾਲਾਮਾਲ ਬਣਾ ਸਕਦੇ ਹਨ। ਨੰਬਰ ਇੱਕ, makar rashi ਉੱਪਰ ਸ਼ਨੀ ਗ੍ਰਹਿ ਦਾ ਬਹੁਤ ਅਸਰ ਹੁੰਦਾ ਹੈ, ਜੋ ਕਿ ਮਿਹਨਤ, ਅਨੁਸ਼ਾਸਨ ਤੇ ਕਰਮਾਂ ਦਾ ਫਲ ਦੇਣ ਵਾਲਾ ਗ੍ਰਹਿ ਹੈ। ਇਸ ਲਈ makar rashi ਦੇ ਲੋਕ ਬਹੁਤ ਮਿਹਨਤੀ ਹੁੰਦੇ ਹਨ ਅਤੇ ਬਿਨਾਂ ਮਿਹਨਤ ਦੇ ਕੁਝ ਵੀ ਹਾਸਲ ਕਰਨ ਵਿੱਚ ਵਿਸ਼ਵਾਸ ਨਹੀਂ ਰੱਖਦੇ। makar rashi ਦੇ ਲੋਕ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਜਲਦੀ ਹਾਰ ਨਹੀਂ ਮੰਨਦੇ। ਉਹ ਆਪਣੇ ਲਕਸ਼ਾਂ ਤੱਕ ਪਹੁੰਚਣ ਲਈ ਮਿਹਨਤ ਤੇ ਸਬਰ ਰੱਖਦੇ ਹਨ। ਉਦਾਹਰਨ ਲਈ, ਜੇਕਰ ਕੋਈ makar rashi ਦਾ ਵਿਅਕਤੀ ਵਪਾਰ ਸ਼ੁਰੂ ਕਰਦਾ ਹੈ ਤਾਂ ਉਹ ਪਹਿਲੇ ਸਾਲ ਵਿੱਚ ਨੁਕਸਾਨ ਸਹਿ ਸਕਦਾ, ਪਰ ਆਪਣੀ ਯੋਜਨਾਵਾਂ ਤੇ ਮਿਹਨਤ ਨਾਲ ਕਾਮਯਾਬੀ ਜ਼ਰੂਰ ਹਾਸਲ ਕਰੇਗਾ, ਜਿਸ ਨਾਲ ਆਉਣ ਵਾਲੇ ਸਮੇਂ ਵਿੱਚ ਉਹ ਇੱਕ ਦਿੱਗਜ ਵਪਾਰੀ ਬਣਦਾ ਹੈ। makar rashi ਵਾਲੇ ਆਪਣੇ ਹਰ ਕੰਮ ਨੂੰ ਯੋਜਨਾ ਬਣਾ ਕੇ ਕਰਦੇ ਹਨ ਅਤੇ ਕਿਸੇ ਵੀ ਚੀਜ਼ ਨੂੰ ਅਧੂਰਾ ਨਹੀਂ ਛੱਡਦੇ। ਇਹ ਆਦਤ ਇਹਨਾਂ ਨੂੰ ਨਿਵੇਸ਼ ਤੇ ਪੈਸੇ ਬਚਾਉਣ ਵਿੱਚ ਬਹੁਤ ਹੀ ਜ਼ਿਆਦਾ ਮਦਦ ਕਰਦੀ ਹੈ। ਮਕਰ ਰਾਸ਼ੀ ਦੇ ਲੋਕ ਫਜ਼ੂਲ ਖਰਚੀ ਤੋਂ ਬਚਦੇ ਹਨ ਅਤੇ ਭਵਿੱਖ ਲਈ ਪੈਸਾ ਜੋੜਦੇ ਹਨ, ਜਿਸ ਨਾਲ ਉਹ ਆਰਥਿਕ ਤੌਰ ਤੇ ਬਹੁਤ ਹੀ ਜ਼ਿਆਦਾ ਮਜ਼ਬੂਤ ਬਣਦੇ ਹਨ। ਮਕਰ ਰਾਸ਼ੀ ਦੇ ਲੋਕ ਛੋਟੇ-ਮੋਟੇ ਸੁੱਖਾਂ ਤੋਂ ਸਮਝੌਤਾ ਕਰ ਲੈਂਦੇ ਹਨ, ਪਰ ਆਪਣੇ ਵੱਡੇ ਲਕਸ਼ਾਂ ਤੋਂ ਪਿੱਛੇ ਨਹੀਂ ਹਟਦੇ। ਭਾਵ ਮਕਰ ਰਾਸ਼ੀ ਦੇ ਲੋਕ ਲੰਬੇ ਸਮੇਂ ਦੀ ਯੋਜਨਾ ਵਿੱਚ ਵਿਸ਼ਵਾਸ ਰੱਖਦੇ ਹਨ। ਮਕਰ ਰਾਸ਼ੀ ਦੇ ਲੋਕ ਹਵਾ ਦੇ ਵਿੱਚ ਮਹਿਲ ਨਹੀਂ ਬਣਾਉਂਦੇ, ਸਗੋਂ ਹਰ ਨਿਵੇਸ਼ ਤੇ ਫੈਸਲੇ ਨੂੰ ਸੋਚ ਸਮਝ ਕੇ ਕਰਦੇ ਹਨ ਤਾਂ ਕਿ ਜ਼ਿਆਦਾ ਫਾਇਦਾ ਲਿਆ ਜਾਵੇ। ਪਰ ਮਕਰ ਰਾਸ਼ੀ ਵਾਲੇ ਆਪਣੇ ਜੀਵਨ ਨੂੰ ਅਮੀਰ ਤੇ ਕਾਮਯਾਬ ਬਣਾਉਣ ਦੇ ਲਈ ਸ਼ਨੀ ਦੇਵ ਦੇ ਦੱਸੇ ਇਹ ਉਪਾਅ ਕਰ ਸਕਦੇ ਆ, ਜਿਸ ਨਾਲ ਸ਼ਨੀ ਦੇਵ ਦੀ ਕਿਰਪਾ ਇਹਨਾਂ ਉੱਪਰ ਹਮੇਸ਼ਾ ਹੀ ਬਣੀ ਰਹਿੰਦੀ ਆ। ਨੰਬਰ ਇੱਕ, ਮਕਰ ਰਾਸ਼ੀ ਵਾਲੇ ਸ਼ਨੀ ਦੇਵ ਨੂੰ ਖੁਸ਼ ਕਰਨ ਲਈ ਹਰ ਸ਼ਨੀਵਾਰ ਸ਼ਨੀ ਮੰਦਰ ਜਾ ਕੇ ਤੇਲ ਚੜਾਓ, ਜਿਸ ਨਾਲ ਸ਼ਨੀ ਦੇਵ ਤੁਹਾਡੇ ਉੱਪਰ ਬਹੁਤ ਜਲਦੀ ਖੁਸ਼ ਹੁੰਦੇ ਹਨ। ਇਹ ਉਪਾਅ ਦੇਖਣ ਨੂੰ ਬਹੁਤ ਸਧਾਰਨ ਲੱਗ ਸਕਦਾ ਹੈ, ਪਰ ਇਸ ਦੇ ਨਤੀਜੇ ਬਹੁਤ ਚਮਤਕਾਰੀ ਹੁੰਦੇ ਆ। ਨੰਬਰ ਦੋ, ਮਕਰ ਰਾਸ਼ੀ ਵਾਲੇ ਜੇਕਰ ਸਫਲਤਾ ਤੇ ਪੈਸੇ ਵਿੱਚ ਵਾਧਾ ਕਰਨਾ ਚਾਹੁੰਦੇ ਹਨ ਤਾਂ ਇਹਨਾਂ ਨੂੰ ਹਰ ਮੰਗਲਵਾਰ ਹਨੂਮਾਨ ਚਾਲੀਸਾ ਦਾ ਪਾਠ ਅਤੇ ਹਨੂਮਾਨ ਜੀ ਦੀ ਪੂਜਾ ਕਰਨੀ ਬਹੁਤ ਹੀ ਜ਼ਿਆਦਾ ਸ਼ੁਭਕਾਰੀ ਹੈ। ਤੇ ਇਹ ਕਿਸੇ ਵੀ ਜ਼ਰੂਰੀ ਕੰਮ ਤੇ ਜਾਣ ਲੱਗੇ ਲਾਲ ਰੰਗ ਦੇ ਕੱਪੜੇ ਪਹਿਨੋ, ਖਾਸ ਕਰਕੇ ਜਦੋਂ ਵੀ ਤੁਸੀਂ ਕਿਸੇ ਕਾਰੋਬਾਰੀ ਡੀਲ ਵਿੱਚ ਤਰੱਕੀ ਕਰਨੀ ਚਾਹੁੰਦੇ ਹੋ ਤਾਂ ਤੁਹਾਨੂੰ ਲਾਲ ਰੰਗ ਦੇ ਕੱਪੜੇ ਪਾ ਕੇ ਜਾਣਾ ਚਾਹੀਦਾ ਹੈ। ਨੰਬਰ ਤਿੰਨ, ਮਕਰ ਰਾਸ਼ੀ ਵਾਲਿਆਂ ਨੂੰ ਹਰ ਬੁੱਧਵਾਰ ਦੇ ਦਿਨ ਸਵੇਰੇ ਉੱਠ ਕੇ ਗਾਂ ਨੂੰ ਹਰਾ ਚਾਰਾ ਖਿਲਾਉਣਾ ਚਾਹੀਦਾ ਹੈ, ਜਿਸ ਨਾਲ ਤੁਹਾਡੇ ਬ੍ਰਹਸਪਤੀ ਦੇਵ ਖੁਸ਼ ਹੁੰਦੇ ਹਨ, ਜੋ ਤੁਹਾਨੂੰ ਧਨ ਅਤੇ ਘਰ ਪਰਿਵਾਰ ਵਿੱਚ ਸੁੱਖ ਖੁਸ਼ੀਆਂ ਦਿੰਦੇ ਹਨ। ਜਾਂ ਫਿਰ ਹਰ ਵੀਰਵਾਰ ਜਾਂ ਸ਼ਨੀਵਾਰ ਨੂੰ ਗਾਂ ਨੂੰ ਗੁੜ ਚਨਾ ਖਿਲਾਓ, ਜਿਸ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਤਰੱਕੀ ਮਿਲੇਗੀ। ਨੰਬਰ ਚਾਰ, ਮਕਰ ਰਾਸ਼ੀ ਵਾਲਿਆਂ ਲਈ ਸ਼ਨੀ ਦੇਵ ਦਾ ਬੀਜ ਮੰਤਰ ਓਮ ਸ਼ਨੀ ਸ਼ਨਿਸ਼ਚਰਾਏ ਨਮः ਦਾ ਜਪ ਕਰਨਾ ਬਹੁਤ ਹੀ ਸ਼ੁਭਕਾਰੀ ਹੈ। ਇਸ ਨਾਲ ਸ਼ਨੀ ਦੇਵ ਦੀ ਨਕਾਰਾਤਮਕ ਊਰਜਾ ਤੋਂ ਦੂਰ ਰੱਖ ਕੇ ਤੁਹਾਨੂੰ ਕਰੀਅਰ ਤੇ ਵਪਾਰ ਵਿੱਚ ਤਰੱਕੀ ਦਿੰਦੇ ਹਨ। ਨੰਬਰ ਚਾਰ, ਜੇਕਰ ਮਕਰ ਰਾਸ਼ੀ ਦੇ ਲੋਕ ਨੌਕਰੀ ਵਿੱਚ ਕਾਮਯਾਬੀ ਤੇ ਤਰੱਕੀ ਕਰਨਾ ਚਾਹੁੰਦੇ ਹਨ ਤਾਂ ਇਹਨਾਂ ਨੂੰ ਸ਼ਨੀਵਾਰ ਦੇ ਦਿਨ ਦਫ਼ਤਰ ਵਿੱਚ ਕੋਈ ਮਿੱਠੀ ਚੀਜ਼ ਵੰਡਣੀ ਚਾਹੀਦੀ ਹੈ, ਜਿਸ ਨਾਲ ਤੁਹਾਡੀ ਤਰੱਕੀ ਬਹੁਤ ਜਲਦੀ ਹੁੰਦੀ ਹੈ। ਇਹ ਤੁਹਾਡੀ ਤਰੱਕੀ ਵਿੱਚ ਬਹੁਤ ਹੀ ਜ਼ਿਆਦਾ ਮਦਦ ਕਰਦਾ ਹੈ। ਜੇਕਰ ਤੁਸੀਂ ਮਕਰ ਰਾਸ਼ੀ ਦੇ ਹੋ ਤਾਂ ਇਹ ਗੱਲ ਯਕੀਨ ਮੰਨੋ ਕਿ ਤੁਹਾਡੇ ਕੋਲ ਅਮੀਰ ਬਣਨ ਦੀ ਪੂਰੀ ਯੋਗਤਾ ਹੈ। ਤੁਹਾਨੂੰ ਕੇਵਲ ਆਪਣੇ ਗੁਣਾਂ ਨੂੰ ਪਹਿਚਾਨਣ ਦੀ ਲੋੜ ਹੈ ਅਤੇ ਜਿਹੜੇ ਉਪਾਅ ਤੁਹਾਡੀ ਹੋਰ ਮਦਦ ਕਰ ਸਕਦੇ ਹਨ। ਤੇ ਤੁਸੀਂ ਇਹਦੇ ਵਿੱਚੋਂ ਕਿਹੜਾ ਉਪਾਅ ਕਰ ਰਹੇ ਹੋ, ਇਹਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ ਤੇ ਆਪਣੇ ਚੈਨਲ positive totke ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਇੱਦਾਂ ਦੀ ਵੀਡੀਓ ਰੋਜ਼ਾਨਾ ਤੁਹਾਨੂੰ ਮਿਲਦੀਆਂ ਹੀ ਰਹਿਣ। ਧੰਨਵਾਦ।